ਸਤਿ ਸ਼੍ਰੀ ਅਕਾਲ ਜੀ। ਅੱਜ ਗਰਮੀ ਲੱਗਦੀ ਸੀ ਥੋੜ੍ਹੀ ਤੇ ਮੇਰਾ ਦਿਲ ਕੀਤਾ ਰਸ ਪੀਣ ਨੂੰ, ਤੇ ਮੈਂ ਮੈਡਮ ਜੀ ਨੂੰ ਕਿਹਾ ਵੀ ਚਲੋ ਆਪਾਂ ਸ਼ਹਿਰ ਰਸ ਪੀ ਕੇ ਆਉਂਦੇ ਹਾਂ, ਚੱਲਦੇ ਹਾਂ। ਤੇ ਮੈਡਮ ਜੀ ਕਹਿੰਦੇ ਨਹੀਂ, ਅੱਜ ਮੈਂ ਤੁਹਾਨੂੰ ਘਰੇ ਰਸ ਬਣਾ ਕੇ ਪਿਲਾਉਣੀ ਬਗੈਰ ਗੰਨਿਆਂ ਤੋਂ। ਤੇ ਫਿਰ ਬਗੈਰ ਗੰਨਿਆਂ ਤੋਂ ਬਣਾਤੀ ਆ।
ਬਗੈਰ ਗੰਨੇ ਤੋਂ ਬਣਾਤੀ ਆਪਾਂ ਰਸ,
ਮੈਂ ਤੇ ਸ਼ਰਤ ਲਾ ਲਈ ਸੀ, ਮੈਂ ਕਿਹਾ ਇੱਦਾਂ ਕਦੀ ਹੋ ਹੀ ਨਹੀਂ ਸਕਦਾ, ਬਗੈਰ ਗੰਨਿਆਂ ਤੋਂ ਰਸ ਬਣ ਹੀ ਨਹੀਂ ਸਕਦੀ।
ਪਰ ਬਣ ਗਈ, ਦੇਖ ਲਓ ਰਸ।
ਪਰ ਰਸ ਬਣ ਗਈ ਜੀ ਬਗੈਰ ਗੰਨਿਆਂ ਤੋਂ, ਤੇ ਮੈਂ ਸ਼ਰਤ ਹਾਰ ਗਿਆ। ਤੇ ਹੁਣ ਤੁਸੀਂ, ਤੁਹਾਡਾ ਮੈਂ ਕਹਿੰਦਾ ਵੀ ਤੁਸੀਂ ਨਾ ਕਿਤੇ ਹਾਰ ਜਾਓ, ਇਸ ਲਈ ਤੁਹਾਨੂੰ ਆਪਾਂ ਵੀਡੀਓ ਦਿਖਾ ਦੇਣੀ ਬਣਾ ਕੇ ਕਿ ਬਗੈਰ ਗੰਨਿਆਂ ਤੋਂ ਰਸ ਬਣਦੀ ਕਿੱਦਾਂ।
ਬਣਦੀ ਕਿੱਦਾਂ।
ਆਹਾ ਹਾ ਹਾ, ਬਹੁਤ ਸਵਾਦ ਜੀ, ਬਹੁਤ ਸਵਾਦ ਬਣੀ ਆ। ਭੁੱਲ ਜਾਓਗੇ ਸਭ ਰਸ ਬੇਲਣੇ ਤੋਂ ਪੀ ਕੇ, ਉਹ ਬੇਲਣੇ ਵਾਲੀ ਭੁੱਲ ਜਾਓਗੇ।
ਗਰਮੀਆਂ ਨੂੰ ਤਾਂ ਜ਼ਰੂਰ ਬਣਾਇਆ ਕਰੋ, ਆਪਣੇ ਬੱਚਿਆਂ ਨੂੰ ਵੀ ਪਿਲਾਇਆ ਕਰੋ।
ਬਹੁਤ ਬਹੁਤ ਟੇਸਟੀ ਆ, ਬਹੁਤ ਵਧੀਆ। ਚਲੋ ਆ ਜਾਓ ਫਿਰ, ਤੁਹਾਨੂੰ ਅੱਜ ਦਿਖਾਈਏ ਬਗੈਰ ਗੰਨਿਆਂ ਤੋਂ ਰਸ ਕਿੱਦਾਂ ਬਣਦੀ ਆ।
ਹਾਂਜੀ ਹਾਂਜੀ, ਆ ਜਾਓ।
ਬਣਾਓ ਜੀ, ਦੱਸੋ।
ਹਾਂ, ਬਿਨਾਂ ਗੰਨਿਆਂ ਤੋਂ ਤੁਹਾਨੂੰ ਰਸ ਬਣਾ ਕੇ ਦਿਖਾਉਂਦੇ ਆ, ਬੜੀ ਸਵਾਦ। ਉਹਦੇ ਵਾਸਤੇ ਆਪਾਂ ਨੂੰ ਗੁੜ ਚਾਹੀਦਾ ਆ, ਔਰ ਆਪਾਂ ਨੂੰ ਥੋੜ੍ਹਾ ਜਿਹਾ ਨਿੰਬੂ ਚਾਹੀਦਾ ਆ, ਅਦਰਕ ਦਾ ਟੁਕੜਾ ਚਾਹੀਦਾ ਆ, ਨਾਲ ਆਪਾਂ ਨੂੰ ਪੁਦੀਨਾ ਹਰਾ ਚਾਹੀਦਾ ਆ, ਫਿਰ ਆਪਾਂ ਨੂੰ ਨਮਕ ਚਾਹੀਦਾ ਕਾਲਾ। ਇਹਦੇ ਵਾਸਤੇ ਹਾਜ਼ਮੇਦਾਰ ਬਣਨੀ ਚਾਹੀਦੀ ਹੈ ਨਾ ਫਿਰ।
ਗੰਨਿਆਂ ਦੀ ਕੋਈ ਲੋੜ ਨਹੀਂ ਇਹਦੇ 'ਚ।
ਗੰਨਿਆਂ ਦੀ ਲੋੜ ਨਹੀਂ, ਬਸ ਗੰਨਿਆਂ ਦੇ ਗੁੜ ਦੀ ਲੋੜ ਆ।
ਚਲੋ ਠੀਕ ਹੈ, ਦੇਖਦੇ ਹਾਂ ਦੇਖਦੇ ਹਾਂ।
ਥੋੜ੍ਹਾ ਜਿਹਾ ਪਾਣੀ ਵੀ ਚਾਹੀਦਾ ਆਪਾਂ ਨੂੰ ਇਹਦੇ ਲਈ।
ਠੀਕ ਹੈ, ਬਣਾਓ ਫਿਰ, ਕਰੋ ਸ਼ੁਰੂ।
ਚਲੋ ਆਪਾਂ ਬਣਾ ਕੇ ਦੇਖੀਏ ਅੱਜ ਕਿੱਦਾਂ ਦੀ ਵਧੀਆ ਰਸ ਬਣਦੀ ਘਰ।
ਚਲੋ ਠੀਕ ਹੈ, ਬਣਾਓ ਜੀ, ਦੇਖਦੇ ਨੇ ਆ। ਅਸੀਂ ਤਾਂ ਅੱਗੇ ਮੈਂ ਤਾਂ ਹੈਰਾਨ ਸੀਗਾ ਵੀ ਇੰਨੀ ਸਵਾਦ ਰਸ ਕਿੱਦਾਂ ਬਣ ਬਣ ਗਈ ਬਗੈਰ ਗੰਨਿਆਂ ਤੋਂ।
ਦੇਖ ਲਓ, ਇਹ ਵੀ ਇੱਕ ਤਰੀਕਾ ਆ।
ਚਲੋ ਕਰੋ ਸ਼ੁਰੂ।
ਹੁਣ ਜਦੋਂ ਆਪਣਾ ਦਿਲ ਕਰਦਾ ਹੁੰਦਾ ਠੰਡਾ ਕੁਝ ਪੀਣ ਨੂੰ ਹਨਾ, ਗਰਮੀਆਂ ਨੂੰ ਤਾਂ ਖਾਸ ਕਰਕੇ ਦਿਲ ਕਰਦਾ ਰਸ ਪੀ ਕੇ ਆਈਏ, ਤਾਂ ਕਈ ਵਾਰੀ ਜਾ ਨਹੀਂ ਹੁੰਦਾ ਬਾਜ਼ਾਰ ਰਸ ਪੀਣ ਵਾਸਤੇ।
ਬਿਲਕੁਲ ਬਿਲਕੁਲ।
ਤਾਂ ਆਪਾਂ ਘਰੇ ਹੀ ਬਣਾਵਾਂਗੇ ਅੱਜ
ਘਰੇ ਹੀ ਉਦਾਂ ਦੀ ਰਸ ਐਨ ਬਾਜ਼ਾਰ ਵਰਗੀ।
ਬਾਜ਼ਾਰ ਵਰਗੀ ਰਸ।
ਚਲੋ ਠੀਕ ਹੈ, ਕਰੋ ਤਿਆਰ।
ਹਾਂਜੀ, ਇਹਦੇ ਵਾਸਤੇ ਆਪਾਂ ਚਾਰ ਪੰਜ ਟੁਕੜੇ ਗੁੜ ਦੇ ਪਾ ਲੈਣੇ ਆ ਮਿਕਸੀ ਦੇ ਵਿੱਚ। ਦੇਖੋ ਜਿੰਨੇ ਕੁ ਮੈਂਬਰ ਹੈਗੇ ਆਪਾਂ ਉਸ ਹਿਸਾਬ ਨਾਲ ਪਾ ਲਓ ਜਿੰਨੇ ਗਲਾਸ ਬਣਾਉਣੇ ਆ।
ਇਦਾਂ ਦੇ ਚਾਰ ਪੰਜ ਟੁਕੜੇ ਪਾ ਲੈਣੇ ਛੋਟੇ ਛੋਟੇ।
ਹਾਂਜੀ, ਤੇ ਇਹਦੇ ਵਾਸਤੇ ਆਪਾਂ ਪੁਦੀਨੇ ਦੇ ਪੱਤੇ ਵੀ ਪਾ ਲੈਣੇ ਆ ਅੱਠ ਦਸ।
ਠੀਕ ਆ।
ਤਾਂ ਆਪਾਂ ਇਹਦੇ ਚ ਪਾਵਾਂਗੇ ਹੁਣ ਪਾਣੀ ਥੋੜਾ ਜਿਹਾ। ਪਾਣੀ ਆਪਾਂ ਠੰਡਾ ਪਾਉਣਾ ਇਹਦੇ ਚ, ਫਰਿੱਜ ਵਾਲਾ ਵਧੀਆ ਠੰਡਾ ਪਾਣੀ। ਇੱਕ ਗਲਾਸ ਪਾਣੀ ਦਾ ਆਪਾਂ ਪਾ ਲੈਂਦੇ ਆ,
ਫੇਰ ਹੀ ਠੰਡ ਪਊਗੀ।
ਹਾਂਜੀ, ਫਿਰ ਆਪਾਂ ਆਈਸ ਵੀ ਪਾਵਾਂਗੇ ਹਜੇ, ਇੱਕ ਗਲਾਸ ਹਜੇ ਠਹਿਰ ਕੇ ਪਾਉਣੇ ਪਾਣੀ ਦਾ।
ਠੀਕ ਹੈ ਠੀਕ ਹੈ।
ਇੰਨਾ ਆਪਾਂ ਪਾ ਲਿਆ, ਇਹਦੇ ਵਿੱਚ ਹੁਣ ਆਪਾਂ ਨਿੰਬੂ ਪਾਵਾਂਗੇ।
ਉਹ ਜੀ ਨਿੰਬੂ ਵੀ ਨਿਚੋੜ ਦੇਣਾ।
ਹਾਂਜੀ, ਅੱਧਾ ਨਿੰਬੂ ਆਪਾਂ ਪਾਤਾ ਇਹਦੇ ਵਿੱਚ।
ਤੇ ਰਸ ਦਾ ਸਵਾਦ ਜਿਹੜਾ ਨਾ ਉਹੀ ਆਉਂਦਾ ਆ ਜਿਹੜਾ ਬੇਲਣੇ ਤੇ ਜਾ ਕੇ ਕਢਾ ਕੇ ਪੀਂਦੇ ਆ।
ਜੋ ਆਪਾਂ ਉੱਥੇ ਬੇਲਣੇ ਤੇ ਜਾ ਕੇ ਅਦਰਕ ਵੀ ਪਾ ਦਿੰਦੇ ਆ, ਦੇਖੋ ਆਪਾਂ ਹਨਾ।
ਅਦਰਕ ਵੀ ਪਾ ਦਿਓ ਜੀ।
ਲਓ ਜੀ, ਪਾਤਾ ਅਦਰਕ ਵੀ। ਇਹ 'ਚ ਆਪਾਂ ਪਾਵਾਂਗੇ ਕਾਲਾ ਨਮਕ।
ਕਾਲਾ ਨਮਕ ਪਾਓ ਜੀ ਹੁਣ, ਇਹਦੇ ਨਾਲ ਜਰਾ ਹਨਾ ਹਾਜ਼ਮੇਦਾਰ ਬਣ ਜੂ, ਹਾਜ਼ਮੇਦਾਰ ਬਣ ਜੂਗੀ, ਵਧੀਆ ਬਣ ਜੂ। ਬੇਲਣੇ ਤੇ ਰਸ ਪੀਣੋਂ ਭੁੱਲ ਜਾਓਗੇ ਜੀ, ਇੰਨੀ ਵਧੀਆ ਬਣਦੀ ਹੈ। ਮੈਂ ਤਾਂ ਟਰਾਈ ਕਰਕੇ ਦੇਖ ਲਈ ਆ ਤੇ ਮੈਂ ਤਾਂ ਹੈਰਾਨ ਰਹਿ ਗਿਆ ਵੀ ਇਦਾਂ ਕਿੱਦਾਂ ਹੋ ਸਕਦਾ।
ਪਤਾ ਕੀ, ਅੱਗੇ ਜਿੱਦਾਂ ਗੁੜ ਖਾਂਦੇ ਆਪਾਂ, ਰੋਟੀ ਤੋਂ ਬਾਅਦ ਗੁੜ ਖਾਂਦੇ ਆ ਨਾ, ਤਾਂ ਗਰਮੀਆਂ ਨੂੰ ਦਿਲ ਕਰਦਾ ਹੁੰਦਾ ਰਸ ਪੀਣ ਨੂੰ।
ਤੇ ਰਸ ਜਿਹੜੀ ਬਹੁਤ ਠੰਡੀ ਹੁੰਦੀ ਆ ਗੰਨੇ ਦੀ, ਤੇ ਇਹ ਹਾਜ਼ਮੇਦਾਰ ਵੀ ਹੁੰਦੀ ਆ, ਪੇਟ ਵਾਸਤੇ ਵੀ ਬਹੁਤ ਚੰਗੀ ਆ, ਕਿੰਨੇ ਰੋਗ ਦੂਰ ਕਰਦੀ ਆ ਇਹ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਗੁੜ ਜੇ ਖਾਣਾ ਨਾ ਰੋਟੀ ਤੋਂ ਬਾਅਦ, ਭਾਵੇਂ ਇੱਦਾਂ ਰਸ ਬਣਾ ਕੇ ਪੀ ਲਓ, ਉਹ ਵੀ ਐਨ ਤੁਹਾਡਾ ਹੈ ਨਾ ਪੇਟ ਸਾਫ਼ ਕਰ ਦੂਗੀ, ਐਨ ਹਜਮ ਹੋ ਜੂ ਸਾਰਾ।
ਬਿਲਕੁਲ ਇੱਕਦਮ ਠੰਡੀ ਤਸੀਰ, ਠੰਡਾ ਕਰ ਦੂਗੀ ਇੱਕਦਮ ਅੰਦਰੋਂ।
ਚਲੋ ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਕੀ ਕਰਨਾ?
ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ।
ਕਰੋ ਜੀ ਗ੍ਰਾਈਂਡ।
ਚਲੋ ਜੀ, ਆਹ ਦੇਖੋ, ਹੁਣ ਦੇਖੋ ਆਪਣੀ ਰਸ ਹੋ ਗਈ ਰੈਡੀ। ਦੇਖੋ, ਹੁਣ ਇਹ 'ਚ ਆਪਾਂ ਬਰਫ਼ ਪਾ ਲਈਏ ਥੋੜ੍ਹੀ ਜਿਹੀ,
ਬਿਲਕੁਲ ਬਿਲਕੁਲ, ਪੀ ਕੇ ਪਾਓ ਜੀ ਪਾਓ।
ਹੋਰ ਠੰਡੀ ਕਰ ਲਈਏ। ਸਮੈਲ ਦੇਖੋ ਕਿੰਨੀ ਸੋਹਣੀ ਆ ਰਹੀ ਰਸ ਦੀ।
ਵਾਕਈ ਸਮੈਲ ਵੀ ਆ ਰਹੀ ਆ ਤੇ ਝੱਗ ਵੀ ਉਦਾਂ ਹੀ ਹੋਈ ਆ। ਅੱਛਾ, ਹੁਣ ਇਹਦੇ ਵਿੱਚ ਆਪਾਂ ਪਾਣੀ ਐਡ ਕਰ ਲਿਆ ਹੋਰ ਥੋੜ੍ਹਾ ਜਿਹਾ।
ਹਾਂਜੀ, ਪਾਣੀ ਥੋੜ੍ਹਾ ਜਿਹਾ ਹੋਰ ਐਡ ਕਰ ਲਓ ਤੇ ਬਰਫ਼ ਪਾ ਲਓ ਵਿੱਚ ਜੀ। ਠੰਡੀ ਠੰਡੀ ਰਹੂਗੀ ਨਾ, ਫਿਰ ਆਰਾਮ ਨਾਲ ਪੀਓ ਫਿਰ ਬਹਿ ਕੇ।
ਠੀਕ ਆ।
ਤੁਸੀਂ ਕਹਿੰਦੇ ਕਿ ਰਸ ਨਹੀਂ ਪਿਲਾਈ, ਕਿੰਨਾ ਚਿਰ ਹੋ ਗਿਆ ਰਸ ਨਹੀਂ ਪਿਲਾਈ।
ਲਓ ਅੱਜ ਹਨਾ ਮੈਂ ਤੇ ਇਹੀ ਸੋਚੀ ਜਾਂਦਾ ਸੀ, ਨਾਲੇ ਜਿਹੜੀ ਬਾਹਰ ਤੁਸੀਂ ਰਸ ਪੀਂਦੇ ਨਾ, ਉੱਦਾਂ ਵੀ ਵੇਲਣੇ ਤੇ ਉਹ ਬੜਾ ਇੰਨੀ ਸਫਾਈ ਨਹੀਂ ਹੁੰਦੀ ਉਹਨਾਂ ਦੀ।
ਲਓ, ਤੁਹਾਨੂੰ ਹੁਣ ਘਰੇ ਪਿਲਾਤੀ ਰਸ। ਹਾਂਜੀ, ਇੱਕਦਮ ਦੇਖੋ ਕਿੱਦਾਂ ਵਧੀਆ ਬਣੀ ਰਸ।
ਆਹ ਦੇਖੋ ਰਸ
ਹੁਣ ਪੀ ਕੇ ਤੁਸੀਂ ਦੱਸਿਓ ਵੀ ਕਿੱਦਾਂ ਦੀ ਬਣੀ ਰਸ।
ਵਿੱਚ ਪੁਦੀਨਾ, ਅਦਰਕ ਸਭ ਕੁਝ ਪਿਆ ਹੋਇਆ ਆ, ਤੇ ਇਹ ਤਾਂ ਰਸ ਬਾਹਲੀ ਬਾਹਲੀ ਜ਼ਬਰਦਸਤ ਬਣਨੀ ਹੈ ਜੀ, ਬਹੁਤ ਜ਼ਬਰਦਸਤ।
ਹਾਜ਼ਮੇਦਾਰ ਆ ਬਹੁਤ। ਹਾਂਜੀ, ਲਓ ਜੀ,
ਮੈਂ ਤਾਂ ਸਵਾਦ ਦੇਖ ਕੇ ਹੈਰਾਨ ਰਹਿ ਗਿਆ।
ਆ ਲਓ, ਹੋਰ ਹਾਜ਼ਮੇਦਾਰ ਕਰ ਦਿੰਦੇ ਤੁਹਾਨੂੰ।
ਲਓ ਜੀ, ਰੈਡੀ ਹੈ ਜੀ।
ਲਓ ਜੀ, ਹੁਣ ਰੈਡੀ ਆ ਜੀ ਰਸ, ਆ ਜਾਓ ਹੁਣ ਪੀਏ।
ਚਲੋ ਜੀ ਪੀਓ, ਚੱਕੋ, ਰਸ ਸਾਡੀ ਰੈਡੀ ਹੈ ਤੇ ਚਲੋ ਠੀਕ।
ਰਸ ਹੋ ਗਈ ਆ ਤਿਆਰ, ਹੁਣ ਆ ਜਾਓ ਪੀਣ ਵਾਲੇ।
ਹਾਂ ਤੇ ਚਲੋ,
ਦੇਖੋ ਜਰਾ ਪੀ ਕੇ ਫਿਰ ਦੱਸਿਓ ਜਰਾ ਕਿੱਦਾਂ ਦੀ ਬਣੀ ਆ ਰਸ।
<laughs> ਸਹੀ ਗੱਲ ਆ, ਸਹੀ ਦੀ ਵੇਲਣੇ ਤੇ ਵੀ ਨਹੀਂ ਮਿਲਦੀ, ਇੰਨੀ ਸਾਫ਼ ਸੁਥਰਾ ਸੀਗਾ।
ਪਤਾ ਕੀ, ਹਰ ਵੇਲੇ ਤਾਂ ਆਪਾਂ ਜਾ ਨਹੀਂ ਸਕਦੇ ਬਾਜ਼ਾਰ ਪੀਣ ਵਾਸਤੇ, ਇਸ ਲਈ ਆਪਾਂ ਨੂੰ ਘਰੇ ਹੀ ਟਰਾਈ ਕਰਨਾ ਚਾਹੀਦਾ ਹੈ।
ਹੂੰ
ਘਰ ਹੀ ਕੁਛ ਇੱਦਾਂ ਦਾ ਬਣਾਓ ਤਾਂ ਸਾਰੇ ਪੀ ਕੇ ਖੁਸ਼ ਹੋ ਜਾਣਗੇ।
ਬਿਲਕੁਲ ਬਿਲਕੁਲ।